ਜਲੰਧਰ ਦੇ ਗੁਰੂ ਨਾਨਕ ਮਿਸ਼ਨ ਚੌਂਕ ਨੇੜਲੇ ਡੀ ਮਾਰਟ ਦੇ ਅੰਦਰ ਬਿਲਕੁਲ ਆਮ ਦਿਨਾਂ ਦੀ ਤਰ੍ਹਾਂ ਹੀ ਖਰੀਦਦਾਰੀ ਦਾ ਕੰਮ ਚੱਲ ਰਿਹਾ ਸੀ, ਪਰ ਬਿਲਿੰਗ ਕਾਊਂਟਰ ਉੱਤੇ ਹੋਈ ਇੱਕ ਛੋਟੀ ਜਿਹੀ ਗੱਲਬਾਤ ਨੇ ਉੱਥੇ ਭਾਰੀ ਹੰਗਾਮਾ ਖੜਾ ਕਰਕੇ ਰੱਖ ਦਿੱਤਾ। ਮਿਲੀ ਜਾਣਕਾਰੀ ਦੇ ਅਨੁਸਾਰ ਰਵੀ ਨਾਮਕ ਇੱਕ ਗ੍ਰਾਹਕ ਡੀ ਮਾਰਟ ਦੇ ਵਿੱਚ ਖਰੀਦਦਾਰੀ ਕਰ ਰਿਹਾ ਸੀ। ਜਦ ਉਹ ਬਿਲਿੰਗ ਕਾਊਂਟਰ ਦੀ ਲਾਈਨ ਦੇ ਵਿੱਚ ਖੜਾ ਹੋਇਆ ਤਾਂ ਉਸਨੇ ਕੁਝ ਸਮਾਨ ਲੈਣ ਦੇ ਲਈ ਕਤਾਰ ਛੱਡ ਦਿੱਤੀ, ਪਰ ਜਦ ਉਹ ਵਾਪਸ ਆਇਆ ਤਾਂ ਉਸਨੇ ਕਹਿਣਾ ਸ਼ੁਰੂ ਕਰ ਦਿੱਤਾ ਕਿ ਉਹ ਆਪਣੀ ਜਗ੍ਹਾ ਦੇ ਉੱਪਰ ਵਾਪਸ ਹੋਣਾ ਚਾਹੁੰਦਾ ਹੈ। ਇਸ ਗੱਲ ਉੱਤੇ ਲਾਈਨ ਦੇ ਵਿੱਚ ਖੜੇ ਹੋਰ ਗ੍ਰਾਹਕਾਂ ਦੇ ਨਾਲ ਉਸ ਦੀ ਤਕਰਾਰ ਹੋ ਗਈ। ਜਦੋਂ ਦੋਨਾਂ ਵਿਚਕਾਰ ਪਹਿਲਾਂ ਬਹਿਸ ਹੋਈ, ਫਿਰ ਬਿਲਿੰਗ ਕਾਊਂਟਰ ਉੱਤੇ ਮੌਜੂਦ ਇੱਕ ਨੌਜਵਾਨ ਵੱਲੋਂ ਰਵੀ ਨੂੰ ਥੱਪੜ ਮਾਰ ਦਿੱਤਾ ਗਿਆ। ਥੱਪੜ ਮਾਰਦੇ ਹੀ ਦੋਨਾਂ ਵਿਚਕਾਰ ਹੱਥੋਂ-ਪਾਈ ਸ਼ੁਰੂ ਹੋ ਗਈ। ਇਹ ਸਾਰੀ ਘਟਨਾ ਡੀਮਾਰਟ ਦੇ ਹੋਰ ਗ੍ਰਾਹਕਾਂ ਨੇ ਵੀ ਦੇਖੀ ਅਤੇ ਅਫਰਾ ਤਫਰੀ ਦਾ ਮਾਹੌਲ ਬਣ ਗਿਆ। ਵਿਵਾਦ ਦੌਰਾਨ ਰਵੀ ਨੇ ਦਾਅਵਾ ਕੀਤਾ ਕਿ ਉਸ ਦੀ ਸੋਨੇ ਦੀ ਚੈਨ ਅਤੇ ਬਰੇਸਲੇਟ ਗੁੰਮ ਹੋ ਚੁੱਕੇ ਨੇ। ਇਸ ਤੋਂ ਬਾਅਦ ਇਸ ਮਾਮਲੇ ਦੀ ਸੂਚਨਾ ਤੁਰੰਤ ਪੁਲਿਸ ਨੂੰ ਦੇ ਦਿੱਤੀ ਗਈ ਤੇ ਮੌਕੇ ਉੱਤੇ ਪੁਲਿਸ ਨੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਤੇ ਜਾਣਕਾਰੀ ਮੁਤਾਬਕ ਰਵੀ ਦੀ ਸੋਨੇ ਦੀ ਚੈਨ ਤਾਂ ਹੱਥ ਲੱਗ ਗਈ, ਪਰ ਬਰੇਸਲੇਟ ਹਾਲੇ ਵੀ ਲਾਪਤਾ ਹੈ। ਪੁਲਿਸ ਡੀ ਮਾਰਟ ਅੰਦਰ ਲੱਗੇ ਸੀਸੀਟੀਵੀ ਕੈਮਰਿਆਂ ਦੀ ਜਾਂਚ ਕਰ ਰਹੀ ਹੈ ਤਾਂ ਕਿ ਪਤਾ ਲੱਗ ਸਕੇ ਕਿ ਸੱਚਾਈ ਕੀ ਹੈ।
ਸਰ ਕਹਿ ਰਹੇ ਨਹੀਂ ਹੈਗਾ ਵਾ, ਪਰ ਮੈਂ ਸਿਰੇ ਪਾ ਕੇ ਆਇਆ ਵਾ ਬ੍ਰੈਸਲੇਟ। ਮੈਂ ਬ੍ਰੈਸਲੇਟ ਪਾਇਆ, ਇਹ ਮੇਰੇ ਚੇਨ ਹੈ, ਚੇਨ ਮੇਰੇ ਕੋਲ ਹੈਗੀ। ਮੈਂ ਚੇਨ ਦਾ ਉਹ ਕਲੀਅਰ ਨਹੀਂ ਆ ਰਿਹਾ।
ਤੇ ਸਰ, C C T V ਝੂਠ ਤੋਂ ਨਾ ਬੋਲੇਗੀ।
ਜਿਹੜਾ ਇਹਨਾਂ ਨੇ ਮੈਨੂੰ ਹਿੱਟ ਕੀਤਾ ਵਾ, ਉਹ ਰਿਕਾਰਡਿੰਗ ਡਿਲੀਟ ਕਰਤੀ ਇਹਨਾਂ ਨੇ। ਕਹਿੰਦੇ ਡਿਲੀਟ ਆ, ਸਾਡੇ ਕੋਲ ਰਿਕਾਰਡਿੰਗ।
ਨਿਸ਼ਾਨ ਵੀ ਹੈਗਾ, ਦੇਖੋ ਉਹਨਾਂ ਦਾ ਨਿਸ਼ਾਨ ਵੀ ਹੈਗਾ, ਦੇਖੋ।
ਇਹਨਾਂ ਦੇ ਇਹਨਾਂ ਦੇ
ਸਰ, ਇੱਕ ਸਵਾਲ ਹੈ ਕਿ ਤੁਸੀਂ ਦੂਸਰੀਆਂ ਸੀਸੀਟੀਵੀ ਕਹਿ ਰਹੇ ਹੋ, ਉਹ ਐਸਐਚਓ ਸਾਹਿਬ ਕਹਿ ਰਹੇ ਹੈਗੀਆਂ ਸਾਡੇ ਕੋਲ, ਫਿਰ ਉਹ ਕਿੱਦਾਂ ਡਿਲੀਟ ਹੋ ਗਈ ਜਿਹੜੀ ਤੁਸੀਂ ਕਹਿ ਰਹੇ ਹੋ?
ਪੁੱਛ ਲਓ ਇਸ ਵੇਲੇ, ਤੁਸੀਂ ਆਪ ਜਾ ਕੇ ਦੇਖ ਲਓ, ਮੀਡੀਆ ਜਾ ਕੇ ਦੇਖ ਸਕਦੀ ਹੈ ਕਿ ਉਹਨਾਂ ਕੋਲ ਸੀਸੀਟੀਵੀ ਹੈ ਨਹੀਂ। ਜਦ ਤੱਕ ਜਦ ਤੱਕ ਨਹੀਂ ਸਰ, ਨਹੀਂ।
ਨਹੀਂ, ਕੁਝ ਪੁਆਇੰਟ ਦੀ ਸੀਸੀਟੀਵੀ ਕੱਟ ਹੋਈ ਆ?
ਜਿਹੜੇ ਦੇਖੋ ਤਿੰਨ ਨੰਬਰ ਤਿੰਨ ਨੰਬਰ ਵਾਲੇ ਕਾਊਂਟਰ ਤੇ ਮੇਰੀ ਝਗੜਾ ਹੋਇਆ ਇਹਨਾਂ ਨਾਲ। ਉਸ ਤੋਂ ਬਾਅਦ ਆਪਾਂ ਸਾਈਡ ਤੇ ਆ ਗਏ ਹਾਂ। ਜਿੱਥੇ ਝਗੜਾ ਹੋਇਆ, ਥੋੜਾ ਝਗੜਾ ਹੋਇਆ, ਉਹ ਤਾਂ ਹੈਗੀ ਹੈ। ਜਿੱਥੇ ਇਹਨਾਂ ਨੇ ਮੈਨੂੰ ਹਿੱਟ ਕੀਤਾ, ਮੇਰਾ ਏਅਰਪੋਰਟ, ਮੇਰਾ ਫੋਨ ਡਿੱਗਿਆ ਵਾ, ਉਹ ਇਹਨਾਂ ਨੇ ਸੀਸੀਟੀਵੀ ਦਿੱਤੀ ਨਹੀਂ ਸਾਨੂੰ ਡੀਮਾਰਟ ਵਾਲਿਆਂ ਨੇ।
ਸਰ, ਆਹ ਦਿਖਾਈਓ, ਤੁਹਾਡੀ ਚੇਨ ਗੋਲਡ ਦੀ ਹੈ?
ਹਾਂਜੀ ਸਰ।
ਸਰ, ਆ ਗੋਲਡ ਦੀ ਤਾਂ ਹੈ ਨਹੀਂ, ਆ ਦੇਖੋ।
ਗੋਲਡ ਹੈ ਮੈਡਮ।
ਮੈਮ, ਅਠਾਰਾਂ ਕੈਰਟ ਹੈ।
ਪਰ ਇਹ ਤਾਂ ਪਾਲਿਸ਼ ਉਤਰੀ ਹੋਈ ਹੈ।
ਮੈਮ ਅਠਾਰਾਂ ਕੈਰਟ ਹੈ ਮੈਮ।
ਅੱਛਾ ਚਲੋ ਠੀਕ ਹੈ, ਅਸੀਂ ਗਲ- ਗਲਤੀ ਲੱਗੀ ਹੋ ਸਕਦੀ, ਦਿਖਾ ਤਾਂ ਦਿਓ ਮਾੜੀ ਜੀ।
ਨਹੀਂ, ਨਹੀਂ, ਤੁਹਾਨੂੰ ਗਲਤੀ- ਮੈਂ ਕਿਉਂ ਦਿਖਾਵਾਂ ਮੈਮ?
ਉਹ ਮਾੜੀ ਜੀ ਦਿਖਾਓ।
ਇਹ ਇੱਕ ਗ੍ਰਾਮ ਭਾਜੀ ਕਿਤੇ
ਚਲੋ ਕੋਈ ਨਹੀਂ।
ਕਿਉਂ ਏਦਾਂ ਕਰ ਰਹੇ ਹੋ?
ਪੁੱਛ ਰਹੇ ਹਾਂ।
ਚਲੋ ਮੈਡਮ, ਤੁਹਾਡੇ ਨਾਲ ਵੀ ਕੁੱਟਮਾਰ ਹੋਈ ਸੀ?
ਬ੍ਰੈਸਲੇਟ ਕਿੰਨਾਂ ਨੇ ਪਾਇਆ ਸੀ?
ਮੇਰੇ ਹਸਬੰਡ ਨੇ।
ਮੈਡਮ, ਕੀ ਹੋਇਆ ਸੀ ਤੁਸੀਂ ਜਦੋਂ ਅੰਦਰ ਸੀ ਉਸ ਵੇਲੇ?
ਮੈਮ, ਕੁਝ ਸਰ, ਅਸੀਂ ਸਿਰਫ ਬਿਲਿੰਗ ਕਰਵਾਉਣ ਲੱਗੇ ਸੀ ਕਿ ਸਾਡੀ ਬਿਲਿੰਗ ਕਰਦੇ ਭਰਾ ਮੇਰਾ। ਉਹਨੇ ਬਿਲਿੰਗ, ਕਹਿੰਦਾ ਨਹੀਂ, ਮੇਰਾ ਕਾਊਂਟਰ ਬੰਦ ਆ। ਅਸੀਂ ਕਿਹਾ ਕਿਉਂ ਕਾਊਂਟਰ ਬੰਦ ਆ? ਅਸੀਂ ਲਾਸਟ ਹੈਗੇ, ਤੁਸੀਂ ਕਰ ਲਓ। ਉਹਨਾਂ ਨੇ ਇਹਨਾਂ ਨੂੰ ਹੱਥ ਪਾਈ ਕੀਤੀ, ਸਾਈਡ ਤੇ ਲੈ ਕੇ ਉਹਨਾਂ ਹਿੱਟ ਵਿਟ ਬਹੁਤ ਕੀਤਾ, ਲਾਹ ਕੇ ਵੀ ਲੈ ਗਿਆ ਸਮਾਨ। ਮੁੜ ਕੇ ਮੈਨੂੰ ਮੈਨੂੰ ਪਕੜ ਕੇ, ਉਹਨੂੰ ਪਕੜ ਕੇ ਰੱਖਿਆ ਕਿ ਤੂੰ ਜਿਹੜੀ ਚੀਜ਼ ਉਤਾਰੀ ਸਾਨੂੰ ਦੇ ਤਾਂ ਸਹੀ, ਤੂੰ ਸਾਨੂੰ ਵੀ ਤੁਹਾਨੂੰ ਫੇਰ ਜਾਣ ਦੇਣਾ। ਉਹ ਨਹੀਂ, ਉਹਨੇ ਕੁਝ ਨਹੀਂ ਕੀਤਾ। ਥੋੜੇ ਸਾਰੇ ਸਟਾਫ ਨੂੰ, ਜਿਹੜੇ ਵੱਡੇ ਮੈਂਬਰਸ ਨੇ, ਅੱਗੇ ਅੰਦਰ ਦੌੜਾ ਦਿੱਤਾ।
ਇਹ ਜਿਹੜੇ ਤੁਹਾਡੇ ਕੱਪੜੇ ਫਟੇ ਹੋਏ ਆ, ਇਹ ਕਿਹਨਾਂ ਨੇ ਪਾੜੇ?
ਇਹ ਨਹੀਂ ਫੜ, ਇਹ ਜਿਹੜਾ ਯੂ ਸ਼ੇਪ।
ਇਹ ਸਾਰਾ ਕੁਝ ਹੈ ਸੀਸੀਟੀਵੀ ਦੇ ਵਿੱਚ?
ਸਰ, ਉਹ ਦਿੰਦੇ ਨਹੀਂ ਪਏ, ਸੀਸੀਟੀਵੀ ਦਿੰਦੇ ਨਹੀਂ ਪਏ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਜਿਹੜੇ ਇੱਕ ਮਿੰਟ, ਸੁਣੋ, ਸੁਣੋ ਭਾਜੀ,
ਮੈਂ ਚਾਹੁੰਦਾ ਵਾਂ, ਮੈਂ ਚਾਹੁੰਦਾ ਵਾਂ, ਮੈਂ ਪਤਾ- ਮੈਂ ਕੀ ਕਹਿਣਾ ਚਾਹੁੰਦਾ।
ਚੇਨ ਨੂੰ ਵੀ ਹੱਥ ਪਾਇਆ ਇਹਨਾਂ ਨੇ, ਚੇਨ ਨੂੰ ਮੇਰੀ ਵੀ ਹੱਥ ਪਾਇਆ।
ਤੁਸੀਂ- ਤੁਸੀਂ ਇੱਕ ਮਿੰਟ,
ਮੈਂ ਕਹਿੰਦਾ ਵਾਂ।
ਇਹ ਤਾਂ
ਤੁਹਾਡਾ ਕਹਿਣ ਦਾ ਭਾਵ ਇਹ ਹੈ ਕਿ ਇਹ ਮਾਰਟ ਵਾਲੇ ਹੁਣ ਰਲੇ ਹੋਏ ਆ ਤੇ ਉਹਨਾਂ ਨੂੰ ਸਪੋਰਟ ਕਰਨਾ ਚਾਹੁੰਦੇ ਆ?
ਜੀ, ਜੀ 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 ਮਾਰਟ ਵਾਲੇ ਤੋਂ ਪ੍ਰੈਸ਼ਰ ਆ। ਕੋਈ ਕੋਈ ਵੱਡੇ ਬੰਦੇ ਆ, ਆਪਾਂ ਛੋਟੇ ਬੰਦੇ ਆ, ਇਹਨਾਂ ਦਾ ਪ੍ਰੈਸ਼ਰ ਹੈਗਾ ਵਾ। ਇਹ ਕਹਿੰਦੇ ਸਾਡਾ ਸਿਸਟਮ ਹੈਂਗ ਹੋ ਗਿਆ ਵਾ, ਸਾਡੇ ਕੋਲ ਡਿਲੀਟ ਹੋ ਗਈ ਹੈ।
ਉੱਚੀ ਬੋਲੋ।
ਰੱਖਿਆ ਜਾਣ ਤੋਂ ਪਹਿਲਾਂ ਮੈਂ ਕਲੋਜ਼ ਬੋਰਡ ਰੱਖਤਾ ਤੇ ਜਿੰਨੇ ਲਾਈਨ 'ਚ ਲੱਗੇ ਸੀ ਉਹਨਾਂ ਨੂੰ ਮੈਂ ਕਹਿਤਾ ਸੀ ਤੁਹਾਡੀ ਬਿਲਿੰਗ ਹੋ ਜਾਏਗੀ। ਜਿੱਥੇ ਤੱਕ ਨਹੀਂ ਸੀ ਲਾਈਨ ਖਤਮ, ਕੋਈ ਵੀ ਨਹੀਂ ਸੀ, ਮੈਂ ਉੱਥੋਂ ਮਨਾ ਕਰਤਾ ਕਿ ਉਸ ਤੋਂ ਬਾਅਦ ਕਿਸੇ ਦੀ ਬਿਲਿੰਗ ਨਹੀਂ ਹੋਣੀ ਹੈ। ਤੇ ਉਸ ਤੋਂ ਬਾਅਦ ਮੈਡਮ ਆਏ, ਇਹਨਾਂ ਦੀ ਵਾਈਫ, ਤੇ ਉਹਨਾਂ ਨੇ ਉਹਨਾਂ ਨੂੰ ਆਂਦੇ ਹੀ ਮੈਂ ਕਹਿਤਾ ਕਿ ਮੈਡਮ ਬਿਲਿੰਗ ਨਹੀਂ ਹੋਣੀ ਹੈ, ਲਾਸਟ ਉੱਥੇ ਤੱਕ ਬਿਲਿੰਗ ਹੋਣੀ ਹੈ ਜਿੱਥੇ ਤੱਕ ਲਾਸਟ ਬੰਦਾ ਲੱਗਾ ਸੀ ਉੱਥੇ ਤੱਕ ਬਿਲਿੰਗ ਹੋਣੀ ਹੈ। ਤੇ ਉਸ ਤੋਂ ਬਾਅਦ ਉਹਨਾਂ ਦੀ ਵਾਈਫ ਨੇ ਪਤਾ ਨਹੀਂ ਕੀ ਕਿਹਾ, ਮੈਨੂੰ ਕੁਝ ਸਮਝ ਨਹੀਂ ਆਈ, ਤਾਂ ਫਿਰ ਮੈਂ ਇਗਨੋਰ ਕੀਤਾ ਉਹਨਾਂ ਨੂੰ। ਉਹ ਲੱਗੇ ਰਹੇ ਲੱਗੇ ਰਹੇ। ਮੈਂ ਫਿਰ ਦੁਬਾਰਾ ਵੀ ਮਨਾ ਕੀਤਾ ਕਿ ਮੈਡਮ ਮੈਂ ਵੀ ਟਾਈਮ ਵੇਸਟ ਨਾ ਕਰੋ, ਤੁਸੀਂ ਦੂਸਰੇ ਕਾਊਂਟਰ ਤੇ ਸ਼ਿਫਟ ਹੋ ਜਾਓ, ਪਰ ਉਹਨਾਂ ਨੇ ਨਹੀਂ ਸੁਣੀ। ਫਿਰ ਉਹਨਾਂ ਦੇ ਹਸਬੈਂਡ ਆਏ, ਉਹ ਮੈਨੂੰ ਗਾਲਾਂ ਕੱਢਣ ਲੱਗ ਗਏ ਕਿ ਤੁਸੀਂ ਪਹਿਲੇ ਕਿਉਂ ਨਹੀਂ ਦੱਸਿਆ ਇਹ ਉਹ। ਮੈਂ ਕਿਹਾ ਸਰ ਬੋਰਡ ਲਗਾਇਆ ਹੋਇਆ, ਤੁਸੀਂ ਆਪ ਦੇਖ ਰਹੇ ਹੋ, ਐਡਾ ਵੱਡਾ ਬੋਰਡ ਲੱਗਾ ਹੈ ਕਲੋਜ਼ ਦਾ। ਉਹਨਾਂ ਨੇ ਕੁਝ ਨਹੀਂ ਸੁਣਿਆ, ਗਾਲ ਕੱਢੀ ਤੇ ਮੈਨੂੰ ਬਾਹਰ ਬੁਲਾ ਲਿਆ ਤੇ ਮੈਨੂੰ ਫਿਰ ਉਸੇ ਗੱਲ 'ਚ ਹੱਥ ਪਾ
ਨਹੀਂ, ਉਹ ਕਹਿ ਰਹੇ ਮੇਰਾ ਬ੍ਰੈਸਲੇਟ ਇਹਨਾਂ ਨੇ ਲਾਇਆ ਜਾਂ ਕੁਝ ਇਦਾਂ ਦਾ ਹੋਇਆ, ਕੁਝ ਇਦਾਂ ਦਾ?
ਗੱਲਬਾਤ ਹੋਈ? ਨਹੀਂ ਹੋਇਆ ਸਰ, ਬ੍ਰੈਸਲੇਟ ਉਹਨਾਂ ਕੋਲ ਸੀ ਹੀ ਨਹੀਂ।
ਅੱਛਾ, ਨਹੀਂ ਸੀ ਉਹਨਾਂ ਦੇ ਹੱਥ ਤੇ?
ਨਾ, ਮੈਂ ਉਹਨਾਂ ਦਾ ਕਦੇ ਹੱਥ ਤਾਂ ਫੜੇ ਨਹੀਂ ਉਹਨਾਂ ਦੀ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਕੰਮ ਕਰਦੇ ਨੂੰ ਉੱਥੇ?
ਇੱਥੇ ਮੈਨੂੰ ਨੌਂ ਮਹੀਨੇ ਹੋ ਚੁੱਕੇ ਆ।
ਠੀਕ ਹੈ, ਕੀ ਨਾਮ ਤੁਹਾਡਾ?
ਸਾਹਿਲ ਸਰਵੇਸ਼।
ਮਾਮਲਾ ਕੀ ਸਰ?
ਇਹ ਮਾਮਲਾ ਸਾਨੂੰ ਇੱਥੋਂ ਡੀਮਾਰਟ ਤੋਂ ਫੋਨ ਗਿਆ ਸੀਗਾ, ਸਾਡੇ ਇੱਕ ਸੌ ਬਾਰਾਂ ਤੇ ਵੀ ਕੰਪਲੇਨ ਗਈ ਸੀ, ਤੇ ਜਿਹਦੇ ਵਿੱਚ ਮੈਂ ਆਪਣੀ ਟੀਮ ਭੇਜੀ। ਮੈਂ ਕੋਰਟ ਸੀ, ਕੋਰਟ ਤੋਂ ਮੈਂ ਵੀ ਸਿੱਧਾ ਇੱਧਰ ਆਇਆ ਤੇ ਇਹ ਅਹ, ਲੜਕੇ ਨੇ ਸਾਨੂੰ ਦੱਸਿਆ ਵੀ ਮੈਂ ਇੱਥੇ ਆਇਆ ਸੀ, ਦਸਵਾਂ ਨੰਬਰ ਸੀ ਮੇਰਾ। ਜਦੋਂ ਮੈਂ ਇੱਕ ਨੰਬਰ ਤੇ ਦੁਬਾਰਾ ਆਇਆ ਤੇ ਅਹ, ਆਪਣੇ ਇੱਕ ਨੰਬਰ ਤੇ ਆ ਗਿਆ ਦੁਬਾਰਾ, ਤੇ ਉਸ ਤੋਂ ਬਾਅਦ ਇਹ ਕਹਿੰਦਾ ਮੇਰਾ ਕਲੋਜ਼ ਹੋ ਗਿਆ। ਇਹਨਾਂ ਦੀ ਉੱਥੇ ਕੇਸ ਨਹੀਂ ਹੋ ਗਈ, ਹਲਕਾ ਜਿਹਾ ਪੁੱਛ ਇੱਕ ਦੂਜੇ ਨੂੰ ਕੀਤਾ, ਪਰ ਇਹ ਲੇਕਿਨ ਇਹਨੇ ਕਿਹਾ ਮੇਰੇ ਸੱਜੇ ਅਹ, ਗੁੱਟ ਦੇ ਵਿੱਚ ਬ੍ਰੈਸਲੇਟ ਸੀਗਾ।
Bracelet।
ਉਹਦੇ ਵਿੱਚ ਅਸੀਂ ਅਹ, ਇਹਨਾਂ ਦੇ ਕੰਪਿਊਟਰ ਕੈਮਰੇ ਜਦੋਂ ਇਹ ਆਇਆ ਨਾ ਪੌੜੀਆਂ ਚੜ੍ਹ ਕੇ, ਉੱਥੋਂ ਵੀ ਚੈੱਕ ਕਰਿਆ, ਸਾਰੇ ਚੈੱਕ ਕਰ ਲਏ।
ਸੋਨੇ ਦਾ ਸੀ ਸਰ ਬ੍ਰੈਸਲੇਟ?
ਸਰ, ਛੇ ਲੱਖ ਰੁਪਏ ਦਾ ਇਹਨਾਂ ਵੱਲੋਂ ਦੱਸਿਆ ਜਾ ਰਿਹਾ ਸੀਗਾ ਕਿ ਮੇਰਾ ਬ੍ਰੈਸਲੇਟ ਅੰਦਰੋਂ ਖੋਹ ਹੋਈ ਹੈ ਸਾਡੇ ਬ੍ਰੈਸਲੇਟ ਦੀ।
ਉਹ ਅਸੀਂ ਚੈੱਕ ਕਰ ਲਿਆ, ਜਦੋਂ ਇਹ ਆਇਆ ਉਹਦੇ ਵਿੱਚ ਹੈ ਹੀ ਨਹੀਂ ਉਹਦੇ ਹੱਥ।
ਮਤਲਬ ਇਹਨਾਂ ਬ੍ਰੈਸਲੇਟ ਪਾਇਆ ਨਹੀਂ ਹੋਇਆ ਸੀ ਉਸ ਟਾਈਮ?
ਤੇ ਸਰ ਜਿਹੜੀ ਮਾਰ
ਝੂਠ ਬੋਲਿਆ ਜਾ ਰਿਹਾ ਸੀ ਇਹਨਾਂ ਵੱਲੋਂ।
ਇਹਨਾਂ ਝੂਠ ਬੋਲਿਆ।
ਤੇ ਸਰ ਜਿਹੜੀ ਮਾਰਕੁੱਟ ਅੰਦਰ ਕੀਤੀ ਜਾ ਰਹੀ ਸੀ ਜਿਹੜੀ, ਉਹ ਵੀ ਉਹ ਕਿਹਨਾਂ ਵੱਲੋਂ ਕੀਤੀ ਜਾ ਰਹੀ ਸੀ?
ਉਹਦੇ ਵਿੱਚ ਇਹ ਦੋਨਾਂ ਵੱਲੋਂ ਇੱਕ ਦੂਜੇ ਨਾਲ ਹੋਈ ਆ, ਉਹ ਜੋ ਬਣਦੀ ਕਾਨੂੰਨੀ ਕਾਰਵਾਈ।
ਇਹਨਾਂ ਨਾਲ ਲੇਡੀਜ਼ ਵੀ ਸੀਗੇ, ਉਹ ਵੀ ਕਹਿ ਰਹੇ ਸੀਗੇ ਕਿ ਮੇਰੇ ਨਾਲ ਕੁੱਟਮਾਰ ਹੋਈ ਆ।
ਕਿ ਮੇਰੇ ਵੱਲੋਂ
ਉਹ ਆਇਆ ਕੋਈ ਸੀਸੀਟੀਵੀ?
ਕੋਈ ਸੀਸੀਟੀਵੀ 'ਚ ਕੁਝ ਨਹੀਂ ਆਇਆ ਦੋਨਾਂ ਜਾਣਿਆਂ ਦਾ।
ਸੀਸੀਟੀਵੀ ਤੇ ਹੈਗਾ ਸਰ, ਉਹ ਨਿਸ਼ਾਨ ਹੈਗਾ ਸਰ ਅੰਦਰ।
ਹਾਂਜੀ।
ਸੀਸੀਟੀਵੀ ਦੇ ਵਿੱਚ ਜੋ ਵੀ ਅਸੀਂ ਇਹਨੂੰ ਨਾਲ ਲੈ ਕੇ ਚੈੱਕ ਕੀਤਾ, ਅਸੀਂ ਇਕੱਲਿਆਂ ਨੇ ਚੈੱਕ ਕਰਿਆ, ਅਸੀਂ ਚੈੱਕ ਕਰ ਲਿਆ। ਉਹਦੇ 'ਚ ਇਹਦੇ ਨਾਲ ਹੱਥੋਂ ਪਾਈ ਜ਼ਰੂਰ ਹੈ ਆਪਸ ਵਿੱਚ ਦੋਨੋਂ ਜਣੇ ਹੋਇਆ, ਹੋਰ ਇਸ ਤੋਂ ਇਲਾਵਾ ਕੁਝ ਨਹੀਂ।
ਤੇ ਜਿਹੜੀ ਬ੍ਰੈਸਲੇਟ ਵਾਲੀ ਗੱਲ ਆ, ਉਹ ਝੂਠੀ ਆ?
ਉਹ ਝੂਠੀ ਹੈ।
ਤੇ ਸਰ ਕੀ ਕਾਰਵਾਈ ਕੀ ਹੋਏਗੀ?
ਜੋ ਵੀ ਬਣਦੀ ਕਾਨੂੰਨੀ ਕਾਰਵਾਈ ਕਰਦੇ।